4-5 ਦਿਨ ਪਹਿਲਾਂ ਸਤਲੁਜ ਦਰਿਆ ਵਿੱਚ ਚਾਰ ਦੇ ਕਰੀਬ ਨੌਜਵਾਨ ਪਾਣੀ ਵਿੱਚ ਡੁੱਬਣ ਦਾ ਮਾਮਲਾ ਸਾਹਮਣੇ ਆਇਆ। ਅੱਜ ਸਲੇਮ ਟਾਬਰੀ ਲੁਧਿਆਣਾ ਦੀ ਪੁਲਿਸ ਤੇ ਗੋਤਾਖੋਰਾਂ ਦੀ ਮਦਦ ਨਾਲ ਦੋ ਡੈੱਡ ਬੋਡੀਆਂ ਅਣਪਛਾਤਿਆਂ ਗੋਤਾਖੋਰਾਂ ਨੇ ਲੱਭ ਲਈਆਂ। ਐਂਬੂਲੈਂਸ ਰਾਹੀਂ ਉਨ੍ਹਾਂ ਬੋਡੀਆਂ ਨੂੰ ਲੁਧਿਆਣੇ ਸਿਵਲ ਹਸਪਤਾਲ ਵਿੱਚ 72 ਘੰਟੇ ਲਈ ਸ਼ਨਾਖਤ ਰੱਖ ਦਿੱਤੀਆਂ ਗਈਆਂ। ਸਲੇਮ ਟਾਬਰੀ ਲੁਧਿਆਣਾ ਥਾਣਾ ਦੀ ਪੁਲਿਸ ਡੈੱਡ ਬੋਡੀਆਂ ਦੇ ਵਾਰਸਾਂ ਦਾ ਪਤਾ ਲਗਾ ਰਹੀ ਹੈ। ਗੋਤਾਖੋਰਾ ਰਣਜੀਤ ਮਸੀਹ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਕਿਹਾ ਕਿ ਕਈ ਪਾਣੀ ਵਿੱਚ ਡੁੱਬਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਲੋਕਾਂ ਨੂੰ ਪਾਣੀ ਵਿੱਚ ਨਹਾਉਣ ਲਈ ਸਾਵਧਾਨੀ ਵਰਤਣੀ ਚਾਹੀਦੀ ਹੈ।
ਇੱਕ ਬੋਡੀ ਮਿਲੀ ਆ, ਕਿੰਨੀਆਂ ਬੋਡੀਆਂ ਮਿਲੀਆਂ ਅੱਜ ਸਵੇਰ ਦੇ ਤੁਸੀਂ ਲੱਗੇ ਹੋਏ ਆ, ਕੱਲ ਦੇ ਤੇ ਅੱਜ ਦੇ ਵਿੱਚ ਵਿੱਚ?
ਅੱਜ ਦੋ ਮਿਲੀਆਂ ਜੀ।
ਹਾਂਜੀ, ਕਿੱਦਾਂ ਦੇ ਹਾਲਾਤ ਹੈ ਉਹਨਾਂ ਦੇ, ਕਿੱਦਾਂ ਕਿੰਨੀ ਕੁ ਉਮਰ ਲੱਗਦੀ ਹੈ ਉਹਨਾਂ ਦੀ?
ਉਮਰ ਤਾਂ ਹੈਗੀ ਜੀ 19 ਸਾਲ, ਕਿਤੇ 18 ਸਾਲ ਆ।
ਹਾਂ।
ਤੇ ਹਾਲਾਤ ਬਹੁਤ ਬੁਰੇ ਆ ਉਹਨਾਂ ਦੇ ਬੋਡੀਆਂ ਦੇ।
ਹਾਂਜੀ।
ਤੇ ਬੜੀ ਮੁਸ਼ਕਲ ਹੱਦੋਂ ਯਾਦ ਕਰਕੇ ਤਾਂ ਬੱਚਿਆਂ ਨੇ, ਮੁੰਡਿਆਂ ਨੇ, ਸਾਰਿਆਂ ਨੇ ਰਲ ਕੇ ਆਪਣਾ ਸਰਚ ਆਪਰੇਸ਼ਨ ਕਰਕੇ ਤਾਂ ਆਪਣੇ ਬੋਡੀਆਂ ਕੀਤੀਆਂ ਵਾ ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਸੌਂਪ ਦੇਣੀਆਂ।
ਲਗਾਤਾਰ ਮਾਮਲੇ ਜਿਹੜੇ ਡੁੱਬਣ ਦੇ ਆ ਰਹੇ ਆ, ਕਿੰਨੀਆਂ ਬੋਡੀਆਂ ਅੱਜ ਤੱਕ ਕੱਢ ਚੁੱਕੇ ਆ ਕੱਲ ਪਰਸੋਂ ਦੇ ਵਿੱਚ ਵਿੱਚ?
ਅਸੀਂ ਤਾਂ ਬਹੁਤ ਕੱਢ ਚੁੱਕੇ ਜੀ, ਅਸੀਂ ਤਾਂ 15 14 ਕੱਢ ਚੁੱਕੇ ਹਾਂ ਹਾਲ ਤੱਕ। ਪਰ ਲੋਕੀ ਮੰਨਦੇ ਨਹੀਂ ਹੈਗੇ ਜੀ।
ਹਾਂਜੀ।
ਜਿੰਨਾ ਮਰਜ਼ੀ ਸਮਝਾਓ ਵੀ ਬੇਟਾ ਤੇ ਪਾਣੀ ਡੂੰਘਾ ਵਾ, ਬੱਚੇ ਉਹ ਫਿਰ ਉਹ ਉਲਟਾ ਬੋਲਦੇ ਆ।
ਹਾਂ ਹਾਂ ਹਾਂ
ਫਿਰ ਇਸ ਕਰਕੇ ਅਸੀਂ ਮਨਾ ਕਰਦੇ ਨਹੀਂ।
ਕੀ ਇਹ ਲੁਧਿਆਣਾ ਏਰੀਆ ਕਿ ਫਿਲੌਰ ਦੇ?
ਨਹੀਂ, ਲੁਧਿਆਣਾ ਏਰੀਆ ਜੀ।
ਲੁਧਿਆਣਾ ਏਰੀਆ 'ਚ।
ਹਾਂਜੀ।